TIMESNEWS24 ਦੇਖ ਰਹੇ ਦਰਸ਼ਕਾਂ ਨੂੰ ਜਗਦੀਪ ਕੰਡਾ ਜੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨ ਧੰਨ ਬਾਬਾ ਵੀਰ ਸਿੰਘ ਜੀ ਸ਼ਹੀਦ, ਪਿੰਡ ਰੱਤੋਕੇ ਗੁਰਦੁਆਰਾ ਸਾਹਿਬ, ਜਿੱਥੇ ਕਿ 27 ਅਤੇ 28 ਵਿਸਾਖ ਨੂੰ ਬੜੀ ਸ਼ਰਧਾ ਦੇ ਨਾਲ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ। ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਸਭ ਤੋਂ ਪਹਿਲਾਂ ਅੱਜ 6 ਮਈ ਨੂੰ ਰੱਤੋਕੇ ਦੀਆਂ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਅਤੇ ਸ਼੍ਰੋਮਣੀ ਪ੍ਰਬੰਧਕ ਧਰਮ ਪ੍ਰਚਾਰ ਕਮੇਟੀ ਵੱਲੋਂ ਸਮੂਹ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਇੱਕ ਨਗਰ ਕੀਰਤਨ ਕੱਢਿਆ ਗਿਆ। ਰੱਤੋਕੇ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਨਗਰ ਕੀਰਤਨ ਪ੍ਰਾਰੰਭ ਕੀਤਾ ਗਿਆ। ਰੱਤੋਕੇ ਤੋਂ ਹੁੰਦਾ ਹੋਇਆ ਪਿੰਡ ਰਾਮੂਵਾਲ, ਪਿੰਡ ਚਕਵਾਲੀਆਂ, ਰੱਤੋਕੇ ਹਵੇਲੀਆਂ, ਪ੍ਰੇਮ ਨਗਰ ਮੁੜ ਅਰਦਾਸ ਕਰਕੇ ਨਗਰ ਕੀਰਤਨ ਦੀ ਸਮਾਪਤੀ ਕੀਤੀ ਗਈ। ਇਸ ਵਿੱਚ ਸ਼ਾਮਿਲ ਸਨ ਸ਼੍ਰੋਮਣੀ ਪ੍ਰਬੰਧਕ ਧਰਮ ਪ੍ਰਚਾਰ ਕਮੇਟੀ ਦੇ ਮੈਨੇਜਰ ਕੁਲਦੀਪ ਸਿੰਘ ਜੀ ਬਾਠ, ਸਾਬਕਾ ਸਰਪੰਚ ਜਰਨੈਲ ਸਿੰਘ ਜੀ, ਮਹਿਲ ਸਿੰਘ ਜੀ, ਕੁਲਬੀਰ ਸਿੰਘ ਜੀ, ਸੁਖਜਿੰਦਰ ਸਿੰਘ ਜੀ, ਸਾਹਿਬ ਸਿੰਘ ਜੀ, ਅਨੋਖ ਸਿੰਘ ਜੀ, ਸੇਵਕ ਸਿੰਘ ਜੀ ਨੰਬਰਦਾਰ, ਬਲਵੀਰ ਸਿੰਘ ਜੀ ਭਲਵਾਨ, ਬਾਜ ਸਿੰਘ ਜੀ ਆਦਿ ਹਾਜ਼ਰ ਸਨ। ਖੇਮਕਰਨ ਤੋਂ ਜਗਦੀਪ ਕੰਡਾ ਜੀ ਦੀ ਖਾਸ ਰਿਪੋਰਟ।
ਵਾਹਿਗੁਰੂ ਵੀਰ ਸਿੰਘ 28 ਉਹਨਾਂ ਦੇ ਸੰਬੰਧ ਰਾਮੂਵਾਲ, ਚਕਵਾਲੀਆਂ, ਹਵੇਲੀਆਂ ਪਹੁੰਚ ਚੁੱਕਾ। ਸਾਰੀ ਸੰਗਤ ਤੇ ਜੀ ਕਾ ਖਾਲਸਾ, ਵਾਹਿਗੁਰੂ।